ਸਲੋ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਆਹ ਦੇਖੋ ਜੀ ਸਾਰਾ ਲਗਜ਼ਰੀ ਸਮਾਨ। ਓਏ ਇਹਦੇ ਵਿੱਚ ਚਾਰ ਤਾਂ ਕੋਟ ਪੈਂਟ ਹੋ ਗਏ ਆ, ਇੱਕ ਸ਼ੇਰਵਾਨੀ ਹੋ ਗਈ, ਇੱਕ ਕੁੜਤਾ ਪਜਾਮਾ ਹੋ ਗਿਆ, ਬਾਸਕਟ ਹੋ ਗਈ, ਫੁਲਕਾਰੀ ਹੋ ਗਈ। ਇਹ ਸਾਰਾ ਸਮਾਨ ਜੇ ਬਾਜ਼ਾਰ 'ਚ ਪਤਾ ਕਰੋਗੇ ਪੈਂਹਠ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਪੈਂਹਠ ਹਜ਼ਾਰ ਵਾਲਾ ਮਾਲ ਪੱਚੀ ਹਜ਼ਾਰ 'ਚ ਲੈ ਜਾਓ। ਪੱਚੀ ਹਜ਼ਾਰ ਰੁਪਈਆ ਲੈ ਕੇ ਆਓ, ਚਾਰ ਕੋਟ ਪੈਂਟ ਲੈ ਕੇ ਜਾਓ, ਇੱਕ ਸ਼ੇਰਵਾਨੀ ਲੈ ਕੇ ਜਾਓ, ਕੁੜਤਾ ਪਜਾਮਾ ਬਾਸਕਟ ਲੈ ਕੇ ਜਾਓ। ਦੇਖੋ ਡਿਜ਼ਾਈਨ, ਇੱਕ ਤਾਂ ਇੱਧਰ ਦਵਾਂਗੇ, ਦੂਜਾ ਦਵਾਂਗੇ ਤਰਸੇਮ ਜੱਸੜ ਵਾਲਾ, ਤੀਜਾ ਦਵਾਂਗੇ ਸ਼ਹਿਰੀ ਬਾਬੂਆਂ ਵਾਲਾ, ਚੌਥਾ ਦਵਾਂਗੇ ਕੈਨੇਡਾ ਅਮਰੀਕਾ ਇੰਗਲੈਂਡ ਵਾਲੇ ਐਨ ਆਰ ਆਈ ਭਰਾਵਾਂ ਵਾਲਾ। ਸ਼ੇਰਵਾਨੀ, ਕੁੜਤਾ ਪਜਾਮਾ, ਬਾਸਕਟ, ਫੁਲਕਾਰੀਆਂ ਪੈਂਹਠ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਚੈਲੰਜ ਕਰਦੇ ਆ, ਦਵਾਂਗੇ ਪੱਚੀ ਹਜ਼ਾਰ 'ਚ। ਕਿਸੇ ਮਾਈ ਦੇ ਲਾਲਚ ਹਿੰਮਤ ਹੈ ਨਹੀਂ।
ਹੁਣ ਆਹ ਵੀਡੀਓ ਐਂਡ ਤੱਕ ਦੇਖ ਲਿਓ, ਕਈ ਦੁਕਾਨਦਾਰਾਂ ਦੇ ਪਟਾਕੇ ਪੈ ਜਾਣੇ ਆ, ਕਿਉਂਕਿ ਕੋਟ ਪੈਂਟ ਦੀ ਕੁਆਲਿਟੀ ਦਿਖਾ ਰਹੇ ਆ ਮਾਤੂ ਸ਼੍ਰੀ ਦਸਤਾਰ ਦੀ। ਕੱਪੜਾ ਕੜਕੜ ਕਰਦਾ, ਰੰਗ ਜਿਹੜੇ ਮਰਜ਼ੀ ਲੈ ਲਓ, ਇਦਾਂ ਦੇ ਡਾਰਕ ਡਾਰਕ ਲਾਈਟ ਲਾਈਟ ਰੰਗ ਜਿਹੜੇ ਮਰਜ਼ੀ ਲੈ ਲਓ। ਇਹ ਦੇਣੇ ਆ ਉਨੱਤੀ ਸੌ ਪਚਾਨਵੇਂ ਟੂ ਪੀਸ ਤੇ ਸੈਂਤੀ ਸੌ ਸੱਠ ਚ ਥ੍ਰੀ ਪੀਸ। ਆ ਚੱਕੋ ਜੀ, ਜਿਹੜਾ ਸਟੂਡੀਓ 'ਚ ਵੀਹ ਵੀਹ ਹਜ਼ਾਰ ਪੱਚੀ ਪੱਚੀ ਹਜ਼ਾਰ ਦਾ ਮਿਲਦਾ, ਚੱਕੋ ਪੰਜ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਰੇਮੰਡ ਦਾ ਕੋਟ ਪੈਂਟ ਜਿਹੜਾ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਬਣਦਾ, ਚੱਕੋ ਦਸ ਹਜ਼ਾਰ 'ਚ ਬਣਾ ਕੇ ਦੇ ਦਾਂਗੇ। ਸੀਆਰਾਮ ਦਾ ਕੋਟ ਪੈਂਟ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਰੇਟ ਵੀਹ ਹਜ਼ਾਰ ਤੋਂ ਸ਼ੁਰੂ ਹੁੰਦਾ, ਪਰ ਸੀਆਰਾਮ ਦਾ ਕੋਟ ਪੈਂਟ ਸੱਤ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਰੰਗ ਚੈੱਕ ਕਰੋ, ਲਾਈਟ ਡਾਰਕ ਜਿੰਨੇ ਮਰਜ਼ੀ ਰੰਗ ਲੈ ਲਓ। ਦੇਖੋ ਜੀ, ਬਲੇਜ਼ਰਾਂ ਦੇ ਵਿੱਚ ਸਾਡੇ ਕੋਲ ਟੌਪ ਕਲਾਸ ਦੀ ਰੇਂਜ ਆ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦੇ ਬਲੇਜ਼ਰ ਬਣਦੇ ਆ ਪਿਓਰ ਵੂਲ ਦੇ, ਅਸੀਂ ਪੱਚੀ ਪੱਚੀ ਸੌ ਰੁਪਏ 'ਚ ਸਟਿਚ ਕਰਕੇ ਦੇ ਦਾਂਗੇ। ਕੁੜਤੇ ਪਜਾਮੇ ਚੈੱਕ ਕਰੋ ਜੀ, ਡਿਜ਼ਾਈਨਰ ਕੁੜਤੇ। ਉਸ ਤੋਂ ਬਾਅਦ ਬਾਸਕਟਾਂ, ਕੁੜਤੇ ਪਜਾਮੇ ਤੇ ਇਦਾਂ ਦੀਆਂ ਬਾਸਕਟਾਂ, ਸ਼ੇਰਵਾਨੀਆਂ ਦੇ ਡਿਜ਼ਾਈਨ ਚੈੱਕ ਕਰ ਲਓ, ਜਿੰਨੇ ਡਿਜ਼ਾਈਨ ਸਾਡੇ ਕੋਲੇ ਆ ਬਾਜ਼ਾਰ 'ਚ ਕਿਸੇ ਕੋਲ ਨਹੀਂ ਹੋਣੇ। ਆਹ ਰੇਮੰਡ ਸੀਆਰਾਮ ਦੇ ਕੁੜਤੇ ਪਜਾਮੇ ਜਿਹੜੇ ਪੰਜ ਪੰਜ ਹਜ਼ਾਰ ਦੇ ਆ, ਪੱਚੀ ਪੱਚੀ ਸੌ ਰੁਪਏ 'ਚ ਦੇ ਦਈਦੇ ਆ। ਪੇਪਰ ਕਾਟਨ ਦਾ ਕੁੜਤਾ ਪਜਾਮਾ ਤਿੰਨ ਹਜ਼ਾਰ ਬੱਤੀ ਸੌ ਤੋਂ ਘੱਟ ਨਹੀਂ ਮਿਲਦਾ, ਪਰ ਮਾਤੂ ਸ਼੍ਰੀ ਦਸਤਾਰ ਜੰਡਿਆਲੇ ਗੁਰੂ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਲੈ ਜਾਓ। ਹੁਣ ਰੰਗਦਾਰ ਗੱਲ ਕਰ ਲੈਂਦੇ ਆ। ਰੰਗਾ ਮੇਚੀ ਚੈੱਕ ਕਰੋ ਜੀ, ਗੀਜ਼ਾ ਕਾਟਨ ਦੀ। ਪਾਰਟੀਆਂ ਤੇ ਜਾਗੋ ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਇਦਾਂ ਦੇ ਰੰਗ ਚੱਲਨੇ ਆ। ਬਾਜ਼ਾਰਾਂ ਦੇ ਵਿੱਚ ਰੇਟ ਤਿੰਨ ਤਿੰਨ ਚਾਰ ਚਾਰ ਹਜ਼ਾਰ ਆ, ਸਾਡਾ ਰੇਟ ਸ਼ੁਰੂ ਹੋ ਜਾਂਦਾ ਸੱਤ ਸੌ ਰੁਪਏ ਤੋਂ। ਸੱਤ ਸੌ ਤੋਂ ਲੈ ਕੇ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਰੰਗਦਾਰ ਕੁੜਤੇ ਪਜਾਮੇ ਚੈੱਕ ਕਰ ਲਓ। ਇਹ ਤੇ ਇਦਾਂ ਦਾ ਕੋਈ ਰੰਗ ਹੈ ਨਹੀਂ ਜਿਹੜਾ ਸਾਡੇ ਕੋਲੇ ਨਹੀਂ ਹੈਗਾ। ਸਾਡੇ ਕੋਲੇ ਸ਼ਰਟ ਸਾਢੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਦੇਖੋ ਜੀ, ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਉਹਨਾਂ ਲਈ ਵੀ ਪੂਰੇ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਈ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਲਾਈਟ ਲੈ ਜਾਓ, ਡਾਰਕ ਲੈ ਜਾਓ, ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। ਸੋ ਆਹ ਦੇਖੋ ਜੀ, ਤਿੰਨ ਮਹੀਨੇ ਦੀ ਫੁੱਲ ਗਾਰੰਟੀ ਆ ਰੰਗਾਂ ਦੀ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਤਿੰਨ ਮਹੀਨੇ 'ਚ ਪੱਗ ਬਦਲ ਕੇ ਨਵੀਂ ਲੈ ਜਾਓ, ਇੱਕ ਮਿੰਟ 'ਚ ਬਦਲ ਕੇ ਦਵਾਂਗੇ। ਛੇਤੀ ਆ ਜਾਓ, ਵੱਡੇ ਫਾਇਦੇ। ਵਿਆਹਾਂ ਸ਼ਾਦੀਆਂ ਦੇ ਵਿੱਚ ਪਾਉਣ ਵਾਲੇ ਲਗਜ਼ਰੀ ਕੱਪੜੇ, ਪੈਂਹਠ ਹਜ਼ਾਰ ਵਾਲਾ ਕੱਪੜਾ ਪੱਚੀ ਹਜ਼ਾਰ 'ਚ ਗਾਰੰਟੀ ਨਾਲ ਦਵਾਂਗੇ।
ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ ਚ, ਵੀਹ ਹਜ਼ਾਰ ਵਾਲੀ ਸ਼ੇਰਵਾਨੀ ਸੱਤ ਹਜ਼ਾਰ ਚ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਚੌਦਾਂ ਸੌ ਚ। ਮਤਲਬ ਸਾਰਿਆਂ ਦੇ ਬਹੁਤ ਸਾਰੇ ਫਾਇਦੇ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.